ਲਾਕਡਾਊਨ ਤੋਂ ਬਾਅਦ ਬਾਲੀਵੁੱਡ ਨੇ ਕਾਫੀ ਸਪੀਡ ਫੜ ਲਈ ਹੈ। ਅਦਾਕਾਰ Akshay Kumar ਵੱਲੋਂ ਵੀ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਹੈ। Akshay Kumar ਲਗਾਤਾਰ ਆਪਣੇ ਪੁਰਾਣੇ ਪ੍ਰੋਜੈਕਟਸ ਨੂੰ ਪੂਰਾ ਕਰ ਰਹੇ ਨੇ। ਇਸ ਸਮੇਂ ਉਹਨਾਂ ਕੋਲ ਇੰਨਾ ਕੰਮ ਹੈ ਕਿ ਉਹਨਾਂ ਕੋਲ ਕੋਈ ਵੀ ਡੇਟ ਖਾਲੀ ਨਹੀਂ ਹੈ ਅਤੇ ਇਸ ਕਾਰਨ Akshay Kumar ਨੂੰ ਇੱਕ ਵੱਡੀ ਫਿਲਮ ਛੱਡਣੀ ਪਈ ਹੈ। ਰਿਪੋਰਟਸ ਦੇ ਅਨੁਸਾਰ Akshay Kumar ਨੇ ਮੁਦੱਸਰ ਅਜ਼ੀਜ਼ ਦੀ ਫਿਲਮ ਛੱਡ ਦਿੱਤੀ ਹੈ। Akshay Kumar ਦੀ ਫਿਲਮ ਨੂੰ ਮੁਦੱਸਰ ਅਜ਼ੀਜ਼ ਵੱਲੋਂ ਡਾਇਰੈਕਟ ਕੀਤਾ ਜਾਣਾ ਸੀ। ਫਿਲਮ ਲਈ Akshay Kumar ਨੂੰ 100 ਕਰੋੜ ਤੋਂ ਉੱਪਰ ਦੀ ਫੀਸ ਵੀ ਦਿੱਤੀ ਜਾਣੀ ਸੀ ਅਤੇ ਉਹਨਾਂ ਨੇ ਫਿਲਮ ਨੂੰ ਸਾਈਨ ਵੀ ਕੀਤਾ ਸੀ, ਪਰ ਫਿਲਹਾਲ Akshay Kumar ਕੋਲ 2 ਸਾਲ ਦੀਆਂ ਡੇਟਸ ਖਾਲੀ ਨਹੀਂ ਹੈ। ਇਸ ਦੇ ਨਾਲ ਹੀ ਮੁਦੱਸਰ ਅਜ਼ੀਜ਼ ਦੀ ਇਸ ਫਿਲਮ ਨੇ ਇਸ ਸਾਲ ਫਲੋਰ ਤੇ ਆ ਜਾਣਾ ਸੀ। ਇਸ ਤੋਂ ਪਹਿਲਾਂ ਕਾਮੇਡੀ ਫਿਲਮ ਹੈਪੀ ਭਾਗ ਜਾਏਗੀ ਤੇ ਇਸ ਦੇ ਦੂਸਰੇ ਭਾਗ ਨੂੰ ਵੀ ਮੁਦੱਸਰ ਅਜ਼ੀਜ਼ ਨੇ ਡਾਇਰੈਕਟ ਕੀਤਾ ਸੀ। ਇਸ ਦੇ ਨਾਲ ਹੀ Akshay Kumar ਦੇ ਫੈਨਸ ਵੀ ਉਹਨਾਂ ਨੂੰ ਕਾਮੇਡੀ ਦੇ ਰੰਗ ਦੇ ਵਿੱਚ ਦੇਖਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਅਕਸ਼ੇ ਵੱਲੋਂ ਲਾਈਟ ਕਾਮੇਡੀ ਫਿਲਮ ਦੇਖੇ ਕਾਫੀ ਸਮਾਂ ਹੋ ਗਿਆ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਜਦ Akshay Kumar ਨੇ ਕੋਈ ਵੱਡੀ ਫਿਲਮ ਛੱਡੀ ਹੋਵੇ। ਇਸ ਤੋਂ ਪਹਿਲਾਂ ਵੀ ਕਈ ਸਾਰੀਆਂ ਫਿਲਮਾਂ ਨੂੰ ਉਹ ਨਾ ਕਰ ਚੁੱਕੇ ਨੇ।
ABP Sanjha, ਜੋਸ਼, ਜਜ਼ਬਾ, ਜਨੂੰਨ।